ਜਿੱਥੇ ਕੋਰਟ ਕੰਪਲੈਕਸ 'ਚ ਹੰਗਾਮਾ ਹੋਇਆ। ਦਰਅਸਲ ਚਿੱਟੇ ਨਾਲ ਫੜੀ ਮਹਿਲਾ ਕਾਂਸਟੇਬਲ ਦੀ ਪੇਸ਼ੀ ਦੇ ਦੌਰਾਨ ਇਹ ਹੰਗਾਮਾ ਹੋਇਆ। ਮਹਿਲਾ ਕਾਂਸਟੇਬਲ ਦੇ ਸਾਥੀ ਦੀ ਆਪਣੀ ਪਤਨੀ ਦੇ ਨਾਲ ਝੜਪ ਹੋਈ ਹੈ। ਕੋਰਟ ਕੰਪਲੈਕਸ 'ਚ ਦੋਵਾਂ ਨੇ ਇੱਕ ਦੂਜੇ ਦੇ ਥੱਪੜ ਜੜ ਦਿੱਤੇ। ਮਹਿਲਾ ਨੇ ਆਪਣੇ ਪਤੀ ਤੇ ਇਲਜ਼ਾਮ ਲਾਏ ਸੀ। ਮਹਿਲਾ ਕਾਂਸਟੇਬਲ ਨਾਲ ਮਿਲ ਕੇ ਨਸ਼ਾ ਵੇਚਣ ਦੇ ਇਲਜ਼ਾਮ ਲਾਏ ਗਏ ਸੀ। ਦੱਸਦੀ ਕਿ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਥਾਰ ਦੇ ਵਿੱਚੋਂ ਪੁਲਿਸ ਨੂੰ 17 ਗ੍ਰਾਮ ਚਿੱਟਾ ਬਰਾਮਦ ਹੋਇਆ ਸੀ, ਜਿਸ ਤੋਂ ਬਾਅਦ ਅਮਨਦੀਪ ਕੌਰ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ ਤੇ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਅਮਨਦੀਪ ਕੌਰ ਨੂੰ ਜਦੋਂ ਅਦਾਲਤ 'ਚ ਪੇਸ਼ ਕਰਨ ਲਿਆਂਦਾ ਗਿਆ ਤਾਂ ਇਸ ਦੌਰਾਨ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਤੇ ਗੁਰਮੀਤ ਕੌਰ ਨਾਂ ਦੀ ਮਹਿਲਾ ਨੇ ਇਲਜ਼ਾਮ ਲਾਇਆ ਸੀ ਕਿ ਉਸ ਦਾ ਪਤੀ ਬਲਜਿੰਦਰ ਸੋਨੂ ਤੇ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਮਿਲ ਕੇ ਨਸ਼ਾ ਵੇਚਦੇ ਨੇ, ਤਾਂ ਇਸ ਦੌਰਾਨ ਝੜਪ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦਰਅਸਲ ਇਹ ਸ਼ਖਸ ਬਲਜਿੰਦਰ ਸਿੰਘ ਸੋਨੂ ਹੈ ਤੇ ਇਸ ਦੀ ਪਤਨੀ ਦੇ ਨਾਲ ਅਦਾਲਤ ਦੇ ਵਿੱਚ ਹੀ ਝੜਪ ਹੋਈ ਹੈ। ਕੋਰਟ ਦੇ ਵਿੱਚ ਹੀ ਦੋਵੇਂ ਪਤੀ ਪਤਨੀ ਭਿੜੇ ਨੇ, ਇੱਕ ਦੂਜੇ ਦੇ ਥੱਪੜ ਤੱਕ ਜੜ ਦਿੱਤੇ ਨੇ। ਦਰਅਸਲ ਇਸ ਔਰਤ ਦੇ ਵੱਲੋਂ ਇਹ ਇਲਜ਼ਾਮ ਲਾਇਆ ਗਿਆ ਸੀ ਕਿ ਜੋ ਉਸ ਦਾ ਪਤੀ ਹੈ, ਕਾਲੀ ਟੀ-ਸ਼ਰਟ ਦੇ ਵਿੱਚ ਨਜ਼ਰ ਆ ਰਿਹਾ ਹੈ, ਇਸ ਦਾ ਨਾਮ ਬਲਜਿੰਦਰ ਹੈ ਤੇ ਇਹ ਚਿੱਟੇ ਨਾਲ ਫੜੀ ਗਈ ਮਹਿਲਾ ਕਾਂਸਟੇਬਲ ਦੇ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿੰਦਾ ਸੀ ਤੇ ਦੋਵੇਂ ਹੀ ਚਿੱਟਾ ਵੇਚਦੇ ਸੀ। ਤੇ ਗੁਰਮੀਤ ਕੌਰ ਨੇ ਇਹ ਵੀ ਇਲਜ਼ਾਮ ਲਾਏ ਸੀ ਕਿ ਉਸ ਤੋਂ ਪਹਿਲਾਂ ਵੀ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਕਰ ਚੁੱਕੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ ਹੈ। ਉਸ ਨੇ ਆਪਣੇ ਪਤੀ ਤੇ ਵੀ ਇਲਜ਼ਾਮ ਲਾਏ ਨੇ ਕਿ ਇਹ ਵੀ ਚਿੱਟਾ ਵੇਚਦਾ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ। ਸੂਰਜ ਭਾਨ ਮੇਰੇ ਸਹਿਯੋਗੀ ਇਸੇ ਖਬਰ ਤੇ ਹੋਰ ਅਪਡੇਟ ਦੇ ਨਾਲ ਜੁੜੇ ਨੇ। ਸੂਰਜ, ਪੂਰਾ ਘਟਨਾਕ੍ਰਮ ਸਮਝਣਾ ਚਾਹਾਂਗੇ। ਜਦੋਂ ਅਮਨਦੀਪ ਕੌਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਖਤਮ ਹੋਣ ਤੋਂ ਬਾਅਦ ਉਸ ਦੌਰਾਨ ਹੰਗਾਮਾ ਹੋਇਆ, ਬਲਜਿੰਦਰ ਸਿੰਘ ਹੈ, ਕੀ ਕੀ ਇਸ ਦੇ ਵਿੱਚ ਹੋਇਆ?
ਦੇਖੋ, ਮਹਿਲਾ ਕਾਂਸਟੇਬਲ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕਾਫੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਸੀ ਜਿਹੜੀ ਬਾਹਰ ਐਂਟਰੀ ਗੇਟ ਦੇ ਉੱਪਰ, ਕੋਰਟ ਦੇ ਗੇਟ ਦੇ ਉੱਪਰ, ਬਖਸ਼ੀਖਾਨੇ ਦੇ ਉੱਪਰ ਲੱਗੀ ਹੋਈ ਸੀ। ਪਰ ਸ਼ਰਮ ਦੀ ਗੱਲ ਪੁਲਿਸ ਵਾਸਤੇ ਇਹ ਹੈ ਕਿ ਆਰਾਮ ਦੇ ਨਾਲ ਇੱਕ ਬੰਦਾ ਅੰਦਰ ਆਉਂਦਾ ਹੈ, ਕੋਰਟ ਦੀ ਕਸਟਡੀ ਦੇ ਵਿੱਚ ਅੰਦਰ ਆਉਂਦਾ ਹੈ। ਜਿਸ ਜਗ੍ਹਾ ਦੇ ਉੱਪਰ ਬਖਸ਼ੀਖਾਨਾ ਬਣਿਆ ਹੋਇਆ, ਜਿਸ ਜਗ੍ਹਾ ਦੇ ਉੱਪਰ ਮੇਨ ਗਲੀ ਟਾਈਪ ਜਿਹੜੀ ਜਗ੍ਹਾ ਨਜ਼ਰ ਆ ਰਹੀ ਹੈ, ਉੱਥੇ ਵੀ ਉਹ ਬੰਦਾ ਆਉਂਦਾ ਹੈ ਜਿਹੜੇ ਬੰਦੇ ਦੇ ਉੱਪਰ FIR ਦਰਜ ਹੈ। FIR ਦਰਜ ਇਸ ਦੇ ਉੱਪਰ ਚਿੱਟੇ ਦੀ ਹੈ। ਜਿਹੜਾ ਕਾਂਸਟੇਬਲ ਦੇ ਉੱਪਰ ਮਾਮਲਾ ਦਰਜ ਹੋਇਆ, ਉਸ ਮਾਮਲੇ ਦੇ ਵਿੱਚ ਇਸ ਨੂੰ ਨੋਮੀਨੇਟ ਕੀਤਾ ਗਿਆ, ਭਾਵ ਕਿ ਇਸ ਮਾਮਲੇ ਦੇ ਵਿੱਚ ਇਸ ਨੂੰ ਬਾਈ ਨੇਮ FIR ਦੇ ਵਿੱਚ ਸ਼ਾਮਲ ਕੀਤਾ ਗਿਆ। ਪਰ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਬੰਦਾ ਪੁਲਿਸ ਦਾ ਸਾਰਾ ਘੇਰਾ ਤੋੜਦਾ ਹੋਇਆ ਉੱਥੇ ਆਉਂਦਾ ਤੇ ਉੱਥੇ ਆ ਕੇ ਆਪਦੀ ਪਤਨੀ ਹੈ ਜਿਹੜੀ ਗੁਰਮੀਤ ਕੌਰ ਉਰਫ ਗਗਨ, ਉਹਦੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਪੁਲਿਸ ਦੇ ਕਰਮਚਾਰੀ ਨੇ, ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਉਸ ਨੂੰ ਛਡਾਉਣ ਦੀ ਕੋਸ਼ਿਸ਼ ਕਰਦੇ ਨੇ, ਸਿਰਫ ਛੁਡਾ ਦਿੱਤਾ ਜਾਂਦਾ ਹੈ। ਪਰ ਉਸ ਤੋਂ ਬਾਅਦ ਵੀ ਕਿਸੇ ਵੀ ਪੁਲਿਸ ਦੇ ਕਰਮਚਾਰੀ ਨੇ, ਕਿਸੇ ਥਾਣੇਦਾਰ ਨੇ, ਕਿਸੇ SHO ਨੇ, ਈਵਨ ਕਿ ਉੱਥੇ DSP ਵੀ ਖੁਦ ਖੜੇ ਸੀ, ਉਹਨਾਂ ਨੇ ਵੀ ਜ਼ਹਿਮਤ ਨਹੀਂ ਉਠਾਈ ਕਿ ਘੱਟੋ ਘੱਟ ਇਸ ਬੰਦੇ ਨੂੰ ਡਿਟੇਨ ਹੀ ਕਰ ਲਿਆ ਜਾਵੇ। ਹਾਲਾਂਕਿ ਇਸ ਬੰਦੇ ਦੀ ਗ੍ਰਿਫਤਾਰੀ ਬਣਦੀ ਸੁਭਾਵਿਕ ਸੀ ਕਿਉਂਕਿ FIR ਦੇ ਵਿੱਚ ਨੋਮੀਨੇਟ ਹੈ, FIR ਦੇ ਵਿੱਚ ਲੜੀਂਦਾ। ਪਰ ਉਸ ਤੋਂ ਬਾਅਦ DSP ਸਾਹਿਬ ਨੇ ਵੱਡੇ ਵੱਡੇ ਸ਼ਬਦਾਂ 'ਚ ਕਿਹਾ ਕਿ ਅਸੀਂ ਉਸ ਨੂੰ ਜਲਦੀ ਗ੍ਰਿਫਤਾਰ ਕਰਾਂਗੇ। ਪਰ
ਫਿਲਹਾਲ ਹਾਲੇ ਵੀ ਇਹ ਗ੍ਰਿਫਤਾਰ ਨਹੀਂ ਹੈ ਸੂਰਜ?
ਬਿਲਕੁਲ ਬਿਲਕੁਲ, ਇਹ ਉਸ ਜਗ੍ਹਾ ਦੇ ਉੱਪਰ ਆਪਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਆਰਾਮ ਦੇ ਨਾਲ ਉੱਥੋਂ ਨਿਕਲ ਜਾਂਦਾ ਹੈ, ਮੀਡੀਆ ਨੂੰ ਬਰੀਫ ਕਰਕੇ ਜਾਂਦਾ ਹੈ। ਮੀਡੀਆ ਨੂੰ 7 7.5 ਮਿੰਟ ਦੀ ਬਾਈਟ ਹੈ ਜਿਹੜੀ ਉਹ ਦੇਣ ਤੋਂ ਬਾਅਦ ਆਰਾਮ ਦੇ ਨਾਲ ਆਪਦੇ ਵਹੀਕਲ ਦੇ ਉੱਪਰ ਨਿਕਲ ਜਾਂਦਾ।
ਤਾਂ ਸਮਝਿਆ ਕੀ ਜਾਵੇ ਇਸ ਨੂੰ?
ਪਰ
ਕੀ ਪੁਲਿਸ ਨੂੰ ਪਤਾ ਨਹੀਂ ਸੀ ਕਿ ਇਹ ਬਲਜਿੰਦਰ ਹੈ? ਕੀ ਪੁਲਿਸ ਨੂੰ ਪਤਾ ਨਹੀਂ ਸੀ ਕਿ ਇਸ ਤੇ ਪਰਚਾ ਦਰਜ ਹੈ? ਜਾਂ ਫਿਰ ਇਹ ਕਿਉਂ ਕੀਤਾ ਗਿਆ? ਜਾਣਬੁੱਝ ਕੇ ਹੋਇਆ? ਇਸ ਦੇ ਪਿੱਛੇ ਕਾਰਨ ਕੀ ਹੈ?
ਦੇਖੋ, ਇਹੀ ਸਵਾਲ ਪੁਲਿਸ ਦੇ ਡੀਐਸਪੀ ਨੂੰ ਅਸੀਂ ਕੀਤੇ ਸੀ ਕਿ ਆਖਰਕਾਰ ਜਦੋਂ ਤੁਸੀਂ ਕਹਿਤਾ ਕਿ ਇਸ ਬੰਦੇ ਨੂੰ ਨੋਮੀਨੇਟ ਕਰ ਦਿੱਤਾ, ਕੀ ਇਸ ਬੰਦੇ ਦੀ ਆਇਡੈਂਟੀਟੀ ਪੁਲਿਸ ਨੂੰ ਨਹੀਂ ਪਤਾ ਸੀ?
ਜੀ
ਕਿ ਜਿਹੜੇ ਅਧਿਕਾਰੀ ਉੱਥੇ ਲਾਏ ਗਏ, ਜਿਹੜੇ ਕਰਮਚਾਰੀ ਉੱਥੇ ਲਾਏ ਗਏ, ਕੀ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਬੰਦਾ ਉੱਥੇ ਆਉਂਦਾ ਹੈ? ਚਲੋ ਇਸ ਮਾਮਲੇ ਨੂੰ ਸਾਈਡ ਤੇ ਵੀ ਰੱਖ ਦਈਏ ਕਿ ਇਸ ਤੇ ਮਾਮਲਾ ਦਰਜ ਹੈ ਕਿ ਨਹੀਂ ਦਰਜ, ਕੀ ਇਹਨਾਂ ਦੀ ਮੁੱਢਲੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਿਹੜਾ ਬੰਦਾ ਆ ਕੇ ਕੋਰਟ ਦੇ ਅੰਦਰ ਆਉਂਦਾ ਹੈ, ਬਖਸ਼ੀ ਖਾਨੇ ਦੇ ਕੋਲ ਆਉਂਦਾ ਹੈ, ਆ ਕੇ ਇੱਕ ਮਹਿਲਾ ਦੇ ਥੱਪੜ ਮਾਰਨੇ ਸ਼ੁਰੂ ਕਰ ਦਿੰਦਾ ਹੈ, ਉਸ ਤੋਂ ਬਾਅਦ ਪੁਲਿਸ ਵਾਲੇ ਛਡਾਉਂਦੇ ਨੇ, ਕਿ ਉਹਨਾਂ ਦੇ ਮੁੱਢਲਾ ਫਰਜ਼ ਨਹੀਂ ਬਣਦਾ ਕਿ ਇਸ ਨੂੰ ਡਿਟੇਨ ਕਰਕੇ ਰੱਖਿਆ ਜਾਵੇ?
ਜੀ
ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਸਵਾਲਾਂ ਦਾ ਜਵਾਬ ਹੈ ਬਠਿੰਡਾ ਪੁਲਿਸ ਨੂੰ ਦੇਣਾ ਹੋਏਗਾ।
ਬਿਲਕੁਲ ਬਿਲਕੁਲ। ਸੂਰਜ, ਜਿਹੜੀ ਲੇਡੀ ਹੈ, ਇਹ ਇਸ ਦੀ ਪਤਨੀ ਹੈ ਜਿਹੜੀ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਗੁਰਮੀਤ ਕੌਰ, ਇਸ ਦਾ ਹੁਣ ਕੀ ਕਹਿਣਾ ਹੈ?
ਦੇਖੋ, ਗੁਰਮੀਤ ਕੌਰ ਦਾ ਇਹੀ ਕਹਿਣਾ ਹੈ ਕਿ ਸ਼ਰੇਆਮ ਉਸ ਦੀ ਕੁੱਟਮਾਰ ਹੈ ਜਿਹੜੀ ਪੁਲਿਸ ਕਰਮਚਾਰੀਆਂ ਦੇ ਸਾਹਮਣੇ ਕੀਤੀ ਗਈ ਹੈ। ਇਸ ਤੋਂ ਇੱਕ ਸਾਲ ਪਹਿਲਾਂ ਵੀ ਜੇ ਪਿੱਛੇ ਚਲੇ ਜਾਈਏ ਤਾਂ ਪਹਿਲਾਂ ਵੀ ਇਸੇ ਨੇ ਆਪਦੀ ਇਸੇ ਪਤਨੀ ਗੁਰਮੀਤ ਕੌਰ ਦੀ ਕੁੱਟਮਾਰ ਕੀਤੀ ਸੀ ਔਰ ਕੁੱਟਮਾਰ ਦੀ ਵਜ੍ਹਾ ਰੰਜਿਸ਼ ਸਿੱਧੇ ਜਾਂ ਸਿੱਧੇ ਤੌਰ ਤੇ ਇਸ ਮਹਿਲਾ ਕਾਂਸਟੇਬਲ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਕਹਿ ਰਿਹਾ ਕਿ ਕਥਿਤ ਤੌਰ ਤੇ ਰਿਲੇਸ਼ਨ ਦੇ ਵਿੱਚ ਇਹ ਰਹਿੰਦੇ ਨੇ, ਲਿਵਿੰਗ ਦੇ ਵਿੱਚ ਰਹਿੰਦੇ ਨੇ, ਤਾਂ ਕਰਕੇ ਬੇਸ਼ੱਕ ਉਹ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਆਖਰ ਰਹਿੰਦੇ ਆ ਜਾਂ ਨਹੀਂ ਰਹਿੰਦੇ, ਪਰ ਪੁਲਿਸ ਨੇ ਬੇਸ਼ੱਕ ਮਾਮਲਾ ਇਸ ਇਨਸਾਨ ਦੇ ਖਿਲਾਫ ਦਰਜ ਕਰ ਲਿਆ ਜਿਹੜਾ ਕਿ ਚਿੱਟੇ ਨੂੰ ਲੈ ਕੇ ਆ।
ਜੀ
ਪਰ ਦੂਸਰੇ ਪਾਸੇ ਜਦੋਂ ਕੋਰਟ ਦੇ ਵਿੱਚ ਆ ਕੇ ਗੁੰਡਾਗਰਦੀ ਕੀਤੀ ਜਾਵੇ, ਕੁੱਟਮਾਰ ਕੀਤੀ ਜਾਵੇ, ਉਸ ਤੋਂ ਬਾਅਦ ਮੀਡੀਆ ਨੂੰ ਬਾਈਟਾਂ ਦੇਣ ਤੋਂ ਬਾਅਦ ਵੀ ਬੰਦਾ ਆਰਾਮ ਦੇ ਨਾਲ ਚਲੇ ਜਾਵੇ, ਤਾਂ ਜ਼ਾਹਰ ਤੌਰ ਤੇ ਪੁਲਿਸ ਦੀ ਕਾਰਵਾਈ ਤੇ ਸਵਾਲ ਖੜੇ ਹੋਣੇ ਲਾਜ਼ਮੀ ਨੇ।
ਜੀ ਬਿਲਕੁਲ। ਸੂਰਜ, ਗੁਰਮੀਤ ਕੌਰ ਇਹ ਵੀ ਇਲਜ਼ਾਮ ਲਾ ਰਹੀ ਸੀ ਕਿ ਕੁਝ ਉੱਚ ਅਧਿਕਾਰੀਆਂ ਦੇ ਨਾਲ ਵੀ ਉਸ ਮਹਿਲਾ ਦੇ ਕਿਸੇ ਤਰ੍ਹਾਂ ਦੇ ਰਿਲੇਸ਼ਨ ਸੀ, ਆਪਸ ਦੇ ਵਿੱਚ ਮਿਲੀ ਭੁਗਤ ਸੀ, ਕਾਰਵਾਈ ਉਹਨਾਂ ਦੇ ਖਿਲਾਫ ਵੀ ਮੰਗੀ ਜਾ ਰਹੀ ਹੈ। ਤੇ ਕਿਤੇ ਨਾ ਕਿਤੇ ਸਵਾਲ ਜਿਹੜਾ ਇਹ ਵੀ ਪੈਦਾ ਹੋ ਰਿਹਾ ਹੈ ਕਿ ਰਿਲੈਕਸੇਸ਼ਨ ਦਿੱਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ, ਕੀ ਅਜਿਹੇ ਕਾਰਨ ਵੀ ਸੰਭਵ ਨੇ?
ਦੇਖੋ, ਜਦੋਂ ਤੋਂ ਇਹ ਮਾਮਲਾ ਸੁਰਖੀਆਂ ਦੇ ਵਿੱਚ ਸਾਹਮਣੇ ਆਇਆ, ਜਦੋਂ ਇਸ ਮਹਿਲਾ ਨੂੰ ਡਿਟੇਨ ਕੀਤਾ ਜਾਂਦਾ ਤਾਂ ਸਭ ਤੋਂ ਪਹਿਲਾਂ ਉਹਦਾ ਸ਼ਬਦ ਇਹੀ ਸੀ ਕਿ ਮੈਂ ਤੁਹਾਡੀ ਫਲਾਨੇ ਡੀਆਈਜੀ ਨਾਲ ਗੱਲ ਕਰਵਾਉਣੀ ਹੈ, ਤੇ ਉਸ ਤੋਂ ਬਾਅਦ ਜਿਹੜੇ ਮੌਕੇ ਦੇ ਅਧਿਕਾਰੀ ਸੀ ਉਹਨਾਂ ਨੇ ਫੋਨ ਫੜ ਲੈਂਦੇ ਨੇ, ਉਸ ਮਹਿਲਾ ਕਾਂਸਟੇਬਲ ਦਾ ਫੋਨ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਕਿਹੜੇ ਵੱਡੇ ਅਧਿਕਾਰੀ ਨੇ, ਕਿਹੜੇ ਆਈਜੀ ਰੈਂਕ ਦੇ ਅਫਸਰ ਨੇ, ਕਿਹਨਾਂ ਦੇ ਨਾਲ ਲਿੰਕ ਨੇ, ਫਿਲਹਾਲ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਅਧਿਕਾਰੀਆਂ ਦੇ ਨਾਵਾਂ ਨੂੰ ਲੈ ਕੇ ਚਰਚਾ ਜ਼ਰੂਰ ਛੇੜ ਦਿੱਤੀ ਹੈ।
ਜੀ
ਖਾਸ ਤੌਰ ਤੇ ਜਿਹੜੇ ਪੁਲਿਸ ਦੇ ਵੱਡੇ ਅਧਿਕਾਰੀ ਨੇ ਇੱਕ ਦੂਜੇ ਦੇ ਕਨਸੋਆਂ ਲੈਂਦੇ ਨਜ਼ਰ ਆ ਰਹੇ ਨੇ।
ਹੂੰ
ਹਾਲਾਂਕਿ ਇੱਕ ਆਡੀਓ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਵੀ ਇੱਕ ਅਧਿਕਾਰੀ ਹੈ ਪੁਲਿਸ ਦਾ, ਉਹ ਇੱਕ ਲੇਡੀਜ਼ ਨਾਲ ਗੱਲਬਾਤ ਕਰਦਾ ਨਜ਼ਰ ਆ ਰਿਹਾ। ਤਾਂ ਕਰਕੇ ਤਮਾਮ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਜਿਹੜੇ ਉਹ ਸਾਹਮਣੇ ਇਸ ਮਾਮਲੇ ਦੇ ਵਿੱਚ ਆ ਰਹੇ ਨੇ।
ਜੀ
ਹਾਲਾਂਕਿ ਪੁਲਿਸ ਦੀ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਕਿਹੜੇ ਉਹ ਲੋਕ ਨੇ, ਕਿ ਨਸ਼ਾ ਤਸਕਰੀ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦੀ ਹੈਲਪ ਇਹ ਕਰਦੇ ਸੀ, ਫਿਲਹਾਲ ਜਾਂਚ ਦਾ ਵਿਸ਼ਾ ਹੈ।
ਸੂਰਜ, ਕੋਈ ਐਸਐਸਪੀ ਬਠਿੰਡਾ ਦਾ ਇਸ ਸੰਬੰਧੀ ਪ੍ਰਤੀਕਰਮ ਆਇਆ ਹੋਵੇ? ਕਿਉਂਕਿ ਆਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਕੁਝ ਪੁਲਿਸ ਅਧਿਕਾਰੀਆਂ ਦੇ ਨਾਮ ਵੀ ਸਾਹਮਣੇ ਆ ਰਹੇ ਨੇ। ਗੁਰਮੀਤ ਕੌਰ ਵੀ ਵਾਰ-ਵਾਰ ਕਹਿ ਰਹੀ ਹੈ ਕਿ ਕੁਝ ਪੁਲਿਸ ਅਧਿਕਾਰੀ ਨੇ ਜਿਹੜੇ ਇਸ ਮਹਿਲਾ ਕਾਂਸਟੇਬਲ ਦੇ ਨਾਲ ਮਿਲੇ ਹੋਏ ਸੀ, ਕਿਤੇ ਨਾ ਕਿਤੇ ਕੁਝ ਬਲੈਕ ਸ਼ੀਪਸ ਨੇ।
ਦੇਖੋ, ਜਦੋਂ ਮਾਮਲਾ ਕੋਈ ਵੀ ਹਾਈ ਪ੍ਰੋਫਾਈਲ ਹੋਵੇ ਤਾਂ ਪੁਲਿਸ ਦੇ ਕੋਲ ਇੱਕ ਰਟਿਆ ਰਟਾਇਆ ਜਵਾਬ ਹੁੰਦਾ ਹੈ ਕਿ ਮਾਮਲੇ ਦੀ ਜਾਂਚ ਕਰ ਰਹੇ ਹਾਂ, ਹਜੇ ਮਾਮਲੇ ਦੇ ਵਿੱਚ ਕੁਝ ਕਹਿਣਾ ਜਲਦਬਾਜ਼ੀ ਹੋਏਗਾ। ਇਹੀ ਰਟਿਆ ਰਟਾਇਆ ਜਵਾਬ ਡੀਐਸਪੀ ਧਾਲੀਵਾਲ ਨੂੰ ਕੀਤਾ ਗਿਆ। ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਇਸ ਮਾਮਲੇ ਦੇ ਉੱਪਰ ਜਾਂਚ ਚੱਲ ਰਹੀ ਹੈ, ਜਾਂਚ ਦੇ ਵਿੱਚ ਜੋ ਜੋ ਤੱਥ ਸਾਹਮਣੇ ਆਉਣਗੇ ਉਸੇ ਦੇ ਆਧਾਰ ਦੇ ਤੇ ਕਾਰਵਾਈ ਕੀਤੀ ਜਾਏਗੀ। ਫਿਲਹਾਲ ਇਹੀ ਜਾਣਕਾਰੀ ਦਿੱਤੀ ਹੈ ਹੁਣ ਤੱਕ ਕਿ ਮਹਿਲਾ ਦਾ ਜਿਹੜਾ ਸਾਥੀ ਆ ਉਸ ਦੇ ਖਿਲਾਫ ਚਿੱਟੇ ਦਾ ਮਾਮਲਾ ਦਰਜ ਕਰ ਲਿਆ ਹੈਗਾ, ਜਿਸ ਚਿੱਟੇ ਨੂੰ ਲੈ ਕੇ ਇਸ ਮਹਿਲਾ ਤੇ 17 17.5 ਗ੍ਰਾਮ ਦਾ ਚਿੱਟੇ ਦਾ ਮਾਮਲਾ ਦਰਜ ਹੋਇਆ ਸੀਗਾ।
ਜੀ
ਪਰ ਦੂਸਰੇ ਪਾਸੇ ਹਜੇ ਫਿਲਹਾਲ ਹੋਰ ਕਿਸੇ ਤਰ੍ਹਾਂ ਦੀ ਕਾਰਵਾਈ ਤੋਂ ਜਵਾਬ ਇਹਨਾਂ ਨੇ ਇਸ ਕਰਕੇ ਨਹੀਂ ਦਿੱਤਾ ਕਿਉਂਕਿ ਇਹ ਕਹਿ ਰਹੇ ਆ ਕਿ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਚੱਲ ਰਹੀ ਤਾਂ ਕਰਕੇ ਜਾਂਚ ਪ੍ਰਭਾਵਿਤ ਨਾ ਹੋਵੇ।
ਠੀਕ ਹੈ। ਲਾਸਟ ਸਵਾਲ ਹੈ ਸੂਰਜ, ਜਿਸ ਢੰਗ ਦੇ ਨਾਲ ਜਿਹੜੀ ਅਮਨਦੀਪ ਕੌਰ ਹੈ ਹੁਣ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ, ਉਸ 'ਚ ਕੀ ਅਪਡੇਟ ਹੈ? ਕਿ ਦੁਬਾਰਾ ਰਿਮਾਂਡ ਮਿਲਿਆ ਜਾਂ ਫਿਰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ?
ਬਿਲਕੁਲ, ਜੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਪੁਲਿਸ ਨੇ ਪਰਸੋਂ 3 ਦਿਨ ਦੇ ਰਿਮਾਂਡ ਦੀ ਡਿਮਾਂਡ ਕੀਤੀ ਸੀ, ਜਿਸ ਤੋਂ ਬਾਅਦ ਜੱਜ ਸਾਹਿਬ ਨੇ 1 ਦਿਨ ਦਾ ਰਿਮਾਂਡ ਦਿੱਤਾ ਗਿਆ ਸੀ। ਪਰ ਜਦੋਂ 1 ਦਿਨ ਦੇ ਵਿੱਚ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ, ਜੋ ਜਿਸ ਤਰ੍ਹਾਂ ਦੀਆਂ ਕੜੀਆਂ ਉਹਨਾਂ ਨੇ ਜੋੜਨੀਆਂ ਸੀ ਪੁਲਿਸ ਨੂੰ ਜੋੜਨ ਦੇ ਵਿੱਚ ਦਿੱਕਤ ਆਈ, ਤਾਂ ਦੁਬਾਰਾ ਤੋਂ ਜੱਜ ਸਾਹਿਬ ਨੂੰ ਡਿਮਾਂਡ ਕੀਤੀ ਕਿ ਸਾਨੂੰ ਹੋਰ ਰਿਮਾਂਡ ਦਿੱਤਾ ਜਾਵੇ ਤੇ ਉਸ ਤੋਂ ਬਾਅਦ 4 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਹੈ ਤੇ ਇਸ ਤੋਂ ਬਾਅਦ ਜੱਜ ਸਾਹਿਬ ਨੇ 2 ਦਿਨ ਦਾ ਰਿਮਾਂਡ ਹੋਰ ਦਿੱਤਾ। ਭਾਵ ਕਿ ਹੁਣ ਸੋਮਵਾਰ ਨੂੰ ਦੁਬਾਰਾ ਤੋਂ ਇਸ ਮਹਿਲਾ ਕਾਂਸਟੇਬਲ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਹੋਵੇਗਾ ਤੇ ਉਸ ਤੋਂ ਬਾਅਦ ਇਸ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦੇਣਾ ਹੈ।
ਜੀ
ਪਰ ਕਿਤੇ ਨਾ ਕਿਤੇ ਜਾ ਕੇ ਸਵਾਲ ਬਹੁਤ ਸਾਰੇ ਨੇ, ਕੁਐਸਚਨ ਬਹੁਤ ਸਾਰੇ ਖੜੇ ਹੋ ਰਹੇ ਨੇ ਇਸ ਮਾਮਲੇ ਨੂੰ ਲੈ ਕੇ ਕਿ ਆਖਿਰ ਕੌਣ-ਕੌਣ ਵੱਡੇ ਅਧਿਕਾਰੀ ਹੈ ਜਿਹੜੇ ਕਿਤੇ ਨਾ ਕਿਤੇ ਇਸ ਮਹਿਲਾ ਦੀ ਮਦਦ ਕਰਦੇ ਨੇ ਜਾਂ ਡਰੱਗਸ ਨੂੰ ਲੈ ਕੇ ਵੀ ਸ਼ਾਮਲ ਹੋ ਸਕਦੇ ਨੇ।
ਜੀ ਠੀਕ ਹੈ,
ਫਿਲਹਾਲ ਇਸ ਤੇ ਜਵਾਬ ਹੈ ਜਿਹੜਾ ਬਠਿੰਡਾ ਪੁਲਿਸ ਨੂੰ ਦੇਣਾ ਹੋਏਗਾ।
ਬਹੁਤ ਧੰਨਵਾਦ ਸੂਰਜ ਭਾਨ ਇਸ ਪੂਰੀ ਅਪਡੇਟ ਦੇ ਲਈ। ਸੂਰਜ ਭਾਨ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਅਦਾਲਤ ਦੇ ਵਿੱਚ ਹੀ ਇੱਕ ਸ਼ਖਸ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਜੋ ਉਸ ਦੀ ਪਤਨੀ ਦੱਸੀ ਜਾ ਰਹੀ ਹੈ ਤੇ ਪਤਨੀ ਦੇ ਵੱਲੋਂ ਵੀ ਗੰਭੀਰ ਇਲਜ਼ਾਮ ਲਾਏ ਗਏ ਸੀ। ਪਰ ਵੱਡੀ ਗੱਲ ਇਹ ਹੈ ਕਿ ਜਿਹੜਾ ਮੁਲਜ਼ਮ ਹੈ ਇਹ ਪਹਿਲਾਂ ਹੀ ਚਿੱਟੇ ਦੇ ਤਹਿਤ ਇਸ ਤੇ ਪਰਚਾ ਦਰਜ ਹੈ, ਪਰ ਇਸ ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਹਾਲੇ ਵੀ ਨਹੀਂ ਕੀਤੀ ਗਈ। ਤਾਂ ਜੇਕਰ ਗੱਲ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਕੀਤੀ ਜਾਵੇ ਤਾਂ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਹੈ ਉਸ ਦਾ। ਡਰਾਮਾ ਕੁਈਨ ਹੈ ਕਾਂਸਟੇਬਲ। ਦਰਅਸਲ 3 ਸਾਲ ਪਹਿਲਾਂ ਹਾਈ ਵੋਲਟੇਜ ਡਰਾਮਾ ਕੀਤਾ ਗਿਆ ਸੀ। 2022 ਦੇ ਵਿੱਚ ਐਸਐਸਪੀ ਦਫ਼ਤਰ ਬਠਿੰਡਾ 'ਚ ਫਿਨਾਇਲ ਪੀ ਲਈ ਸੀ। ਕੁੱਟਮਾਰ ਦੇ ਮਾਮਲੇ 'ਚ ਗ੍ਰਿਫਤਾਰੀ ਤੋਂ ਬਚਣ ਲਈ ਡਰਾਮਾ ਕੀਤਾ। 2022 'ਚ ਬਠਿੰਡਾ ਸਿਵਲ ਹਸਪਤਾਲ 'ਚ ਵੀ ਹੰਗਾਮਾ ਕੀਤਾ। ਕਾਂਸਟੇਬਲ ਨਾਲ ਰਲ ਕੇ ਬਲਵਿੰਦਰ ਨੇ ਪਤਨੀ ਨੂੰ ਕੁੱਟਿਆ। ਕੁੱਟਮਾਰ ਤੋਂ ਬਾਅਦ ਦੋਵੇਂ ਬਠਿੰਡਾ ਹਸਪਤਾਲ 'ਚ ਭਰਤੀ ਹੋ ਗਏ। ਦੋਹਾਂ ਨੇ ਡਾਕਟਰਾਂ ਨਰਸਾਂ ਨਾਲ ਬਦਸਲੂਕੀ ਕੀਤੀ। ਡਾਕਟਰ ਤੇ ਨਰਸ ਹੜਤਾਲ ਤੇ ਚਲੇ ਗਏ। ਪੁਲਿਸ ਨੇ ਡਾਕਟਰ ਦੇ ਬਿਆਨ ਤੇ ਦੋਹਾਂ ਖਿਲਾਫ ਪਰਚਾ ਕੀਤਾ। ਕੇਸ ਦਰਜ ਹੋਣ ਤੇ ਅਮਨਦੀਪ ਕੌਰ ਨੇ ਫੇਰ ਹੰਗਾਮਾ ਕੀਤਾ। ਹਸਪਤਾਲ 'ਚ ਫਿਨਾਇਲ ਦੀਆਂ ਗੋਲੀਆਂ ਨਿਗਲਣ ਦੀ ਕੋਸ਼ਿਸ਼ ਕੀਤੀ। ਤਾਂ ਵਿਵਾਦਾਂ ਦੇ ਵਿੱਚ ਰਹੀ ਹੈ ਅਮਨਦੀਪ ਕੌਰ। 14 ਸਾਲ ਦੀ ਸਰਵਿਸ, 14 ਸਾਲ 'ਚ 31 ਤਬਾਦਲੇ।